ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਅੱਜ ਦੇ ਬਲੌਗ 'ਚ ਸਵਾਗਤ। ਲੋ ਜੀ, ਇੱਧਰ ਗੋਲਡੀ ਵਾਲੀ ਕਣਕ ਵੀ ਲੱਗ ਪਈ ਹਰਿਆਈ ਜੀ ਮਾਰਨ। ਆਹ ਦੇਖੋ ਜੀ, ਇਹ ਬੀਜਿਆ ਵਾ ਜੀ ਨੇ ਸ਼੍ਰੀ ਰਾਮ ਵਾਲਿਆਂ ਦਾ 333 ਬੀਜ, ਨਵਾਂ ਹੀ ਆਇਆ ਵਾ ਤਾ ਇਹ ਵੀ। ਦੇਖਦੇ ਇਹਦੇ ਵੀ ਕਿੱਦਾਂ ਦਾ ਝਾੜ ਨਿਕਲਦਾ। ਤੇ ਬਾਕੀ ਇੱਧਰ ਪਾਈਪ ਲਾਈਨ ਦਾ ਕੰਮ ਚੱਲਦਾ ਜੀ, ਗੋਲਡੀ ਦੇ ਖੇਤ ਤੱਕ ਪੁੱਜ ਗਈ ਪਾਈਪ ਲਾਈਨ। ਇੱਧਰ ਸਾਰੇ ਪਾ ਤੇ ਜੀ ਪਾਈਪ, ਵਿੱਚ ਸਿੱਟਤੀ ਲਾਈਨ ਸਾਰੀ। ਤੇ ਬਸ ਤਕਰੀਬਨ ਅੱਜ ਨਹੀਂ ਮੈਨੂੰ ਲੱਗਦਾ ਵੀ ਪੂਰੇ ਪਾਈਪ ਵਿੱਚ ਸਿੱਟ ਦੇਣੇ, ਸਿੱਟ ਕੇ ਚਲਾਉਂਗੇ ਅੱਜ, ਚੈੱਕ ਕਰੂੰਗੇ ਇਹ ਵੀ ਕਿੱਦਾਂ ਪਾਣੀ ਚੱਕਦੀ ਉੱਧਰ ਤੇ ਮੋਟਰ, ਇੱਧਰ ਨੂੰ ਚੜ੍ਹਦਾ ਪਾਣੀ ਕਿ ਨਹੀਂ, ਕਿਉਂਕਿ 25-30 ਫੁੱਟ ਉਚਾਈ ਹੈ ਜੀ ਇੱਧਰ ਨੂੰ। ਪਰਲੀ ਸਾਈਡ ਤੇ ਮੋਟਰ ਵੱਲ ਤੇ 25-30 ਫੁੱਟ ਦੀ ਉਚਾਈ ਹੈ, ਤਾਂ ਕਰਕੇ ਪਹਿਲਾਂ ਹੀ ਚਲਾ ਕੇ ਚੈੱਕ ਕਰਨੀ, ਫੇਰ ਉਹਦੇ ਬਾਅਦ ਪੂਰੂੰਗੇ। ਉਹੀ ਕੱਲ੍ਹ ਦੁਪਹਿਰ ਤੱਕ ਮੇਰੇ ਹਿਸਾਬ ਨਾਲ ਵੀ ਪੂਰ ਹੋਊਗੀ ਲਾਈਨ ਇਹ, ਆਹ ਆਪਣੀ ਗੋਹਰੀ ਤੱਕ। ਉੱਧਰ ਅਸੀਂ ਉਹ ਖੇਤ ਵਾਹਿਆ ਵਾ, ਉਹ ਵੀ ਬੀਜਣੇ ਨੂੰ ਪਿਆ ਸਾਡਾ, ਵਾਹ ਕੇ ਛੱਡਿਆ ਜੀ ਖੁੱਲ੍ਹਾ। ਤੇ ਬਾਕੀ ਅੱਜ ਦੁਪਹਿਰ ਨੂੰ ਆਹ ਵੀ ਘਾਹ ਜਿਹਾ ਫੂਕ ਦੇਣਾ ਜੀ, ਜਿਹੜਾ ਖੂੰਜੇ 'ਚ ਰੱਖਿਆ ਵਾ, ਤੇ ਖੁਆੜਾ ਲੈ ਕੇ ਆਵਾਂਗੇ। ਉੱਧਰ ਇੱਕ ਉਹ ਬੂਟਾ ਏ ਗਿਰਿਆ ਵਾ, ਉਹ ਪਹਿਲਾਂ ਦਾ ਗਿਰਿਆ ਵਾ, ਉਹ ਵੀ ਵੱਢ ਕੇ ਸਾਈਡ ਪਰ ਨੂੰ ਕਰਨਾ। ਤੇ ਹਲਾਂ ਨਾਲ ਵਾਹ ਤਾ ਇਹ ਘਾਹ ਘੂਹ ਫੂਕ ਕੇ ਫਿਰ ਕੱਲ੍ਹ ਨੂੰ ਜੇ ਪੂਰ ਹੋ ਗਈ ਲਾਈਨ, ਸੁਹਾਗਾ ਸੂਗਾ ਮਾਰ ਕੇ ਉਹ ਪਰਲੀ ਸਾਈਡ ਵਾਲੀ ਉੱਧਰ ਵਾਲੀ ਵੱਟ ਹੈ ਜੀ, ਉੱਥੇ ਕਦੇ ਰੋਣਾ ਪੈਂਦੀਆਂ, ਉਹ ਬੰਦ ਕਰਾਂਗੇ ਵੱਟ ਜੀ ਸੁਹਾਗੇ ਨਾਲ। ਤੇ ਬਾਕੀ ਆਹ ਨਾਲ ਵਾਲਿਆਂ ਦਾ ਬੀਜਤਾ, ਇਹ ਵੀ ਠੇਕੇ ਪਰ ਲਿਆ ਵਾ ਕਿਸੇ ਨੇ, ਇਹ ਬੀਜਤਾ ਖੇਤ। ਤੇ ਉੱਧਰ ਆਪਾਂ ਖਾਲ ਪਾ ਗਏ ਤੇ ਉਹ ਨਾਲ ਨਾਲ ਆਪਣੀ ਜਿੱਧਰ ਇੱਧਰ ਨੂੰ ਪਾਣੀ ਲੱਗਣਾ। ਤੇ ਬਾਕੀ ਆ ਗਏ ਜੀ ਆਪਣੇ ਖੇਤ, ਇੱਥੇ ਤੇ ਆਪਣੀ ਖੇਤ ਦੀ ਸਟਾਰਟ ਹੋ ਜਾਂਦੇ ਤੇ ਉੱਧਰ ਉਹ ਸਤੀ ਵਾਲੇ ਖੇਤ ਤੱਕ ਜਾਂਦੇ ਜੀ। ਇਹ ਆਪਣੇ 8.5 ਕਿੱਲੇ ਆ ਜੀ ਇਹ ਪੂਰੇ ਟੋਟਲ, ਇੱਕੋ ਟੱਕ ਹੈ ਜੀ, ਇੱਕੋ ਜਗ੍ਹਾ ਹੈ ਖੇਤ ਸਾਰੇ। ਤੇ ਬਾਕੀ ਆਹ ਲਾਈ ਵੀ ਤਾਰ ਆਪਣੀ। ਆਹ ਉਸ ਦਿਨ ਜੀ ਜਿੱਦਣ ਇਹ ਲਾਈਨ ਪੱਟਦੇ ਤੇ ਅਸੀਂ ਢੇਰ ਪਿੱਛੇ ਨੂੰ ਧਕਾ ਤਾ ਤਾ, ਕਿਉਂਕਿ ਢੇਰ ਇੱਥੇ ਕੁ ਤੱਕ ਆ ਗਿਆ ਤਾ, ਗੋਹਰੀ ਤੱਕ। ਹੁਣ ਐ ਵੀ ਇੱਥੇ ਕੁ ਨੂੰ ਟੋਆ ਜਿਹਾ ਪੈ ਗਿਆ। ਹੁਣ ਰੇਹੜੀ ਇੱਧਰ ਤੇ ਲਿਆ ਕੇ ਜੀ ਇੱਦਾਂ ਬੈਕ ਕਰਕੇ ਸਿੱਧੀ ਉੱਥੇ ਲਾਇਆ ਕਰਾਂਗੇ, ਉੱਥੇ ਤੇ ਲਾਂਹਦੇ ਲਾਂਹਦੇ ਆਵਾਂਗੇ ਅੱਗੇ ਨੂੰ। ਐਵੇਂ ਢੇਰ ਗੇਰਨ ਨੂੰ ਵੀ ਔਖੀ ਹੁੰਦੀ। ਇੱਕ ਢੇਰ ਉੱਧਰ ਹੀ ਪੋਲਟਰੀ ਫਾਰਮ ਦੇ ਕੋਲ ਲਾਇਆ ਵਾ ਜੀ, ਫੇਰ ਹੁਣ ਇੱਕ ਆਹ ਲੱਗ ਜਾਣਾ।
ਤੇ ਬਾਕੀ ਕਣਕਾਂ ਵੀ ਲੱਗ ਪਈਆਂ ਮੰਗਣ ਜੀ ਪਾਣੀ, ਕਣਕ ਪੂਰੀ ਪਾਣੀ ਪਰ ਆ ਗਈ ਵੀ। ਆਹ ਉੱਧਰ ਹੁਣ ਚਾਚੇ ਨੂੰ ਦੇ ਦਿਓ, ਕਹਿੰਦਾ ਪਹਿਲੀ ਤਰੀਕ ਤੇ ਬਾਅਦ ਛੱਡ ਲਿਓ। 2 ਤਰੀਕ ਨੂੰ ਚਲਾਵਾਂਗੇ ਮੋਟਰ ਇੱਧਰ ਨੂੰ, ਤੇ ਅੱਜ ਉੱਧਰ ਨੂੰ ਦੇਖਦੇ ਆ ਜੀ ਪਰਾਂ ਨੂੰ, ਉੱਧਰ ਨੂੰ ਚਲਾ ਦਈਏ ਜਾਨੂੰ। ਤੇ ਬਾਕੀ ਦਿਖਾਉਂਦੇ ਜੀ ਤੁਹਾਨੂੰ ਅੱਗੇ ਅੱਗੇ ਵੀਡੀਓ 'ਚ। ਲੋ ਜੀ, ਇੱਧਰ ਆ ਗਈ ਆਪਣੀ 872 ਕਣਕ। ਦੇਖੋ ਜੀ, ਜੰਮ ਕਣਕ ਤਾਂ ਐਨ ਵਧੀਆ ਪੂਰਾ, ਨਾ ਸੰਘਣਾ। 40 ਕਿੱਲੋ ਬੀਜ ਪਾਇਆ ਜੀ ਕਿੱਲੇ ਦਾ। ਜੰਮ ਬਹੁਤ ਵਧੀਆ, ਦਾਣਾ ਦਾਣਾ ਜੰਮਿਆ ਵੀ ਜੀ, ਕੱਲਾ ਕੱਲਾ ਐਨ ਵਧੀਆ। ਨਿਕਲੀ ਬਹੁਤ ਛੇਤੀ ਆ ਬਾਹਰ। ਇਹ ਗੋਲਡੀ ਵਾਲੀ ਕਣਕ ਦੀ ਨਾਲੇ ਇਹ ਇੱਕ ਦਿਨ ਦੀ ਬਿਜਾਈ ਹੈ ਜੀ। ਉਹ ਵੀ ਦਿਖਾਈ ਤੁਹਾਨੂੰ ਕਣਕ, ਉਹ ਹਜਾ ਇੰਨੀ ਨਿਕਲੀ ਨਹੀਂ ਹੈਗੀ। ਉਹ ਸ਼੍ਰੀ ਰਾਮ ਵਾਲਿਆਂ ਦਾ ਬੀਜ ਹੈ ਜੀ, ਇਹ 872 ਆ ਆਪਣਾ PVW ਵਾਲਿਆਂ ਦਾ। ਲੋ ਜੀ, ਜੰਮ ਦੇਖੋ, ਐਨ ਇੱਕ ਨੰਬਰ ਹੈ ਪੂਰਾ। ਤੇ ਬਾਕੀ ਅਸੀਂ ਜੀ ਉਹ ਵਾਲੀ ਕਣਕ ਨੂੰ ਛੱਡਣਾ ਉੱਧਰ ਪਾਣੀ, ਕਿਉਂਕਿ ਇੱਧਰ ਅਸੀਂ ਪਾਣੀ ਲਾਣਾ ਜੀ, ਚਾਚੇ ਨੇ ਛੱਡਣਾ ਇੱਧਰ, ਪਹਿਲੀ ਤਰੀਕ ਨੂੰ ਛੱਡਣਾ ਇਹਨੂੰ ਪਾਣੀ ਥੱਲੇ ਵਾਲੇ ਖੱਤੇ ਨੂੰ। ਤਾਂ ਅਸੀਂ ਇਹਨੂੰ ਪਹਿਲੀ ਜਾਂ 2 ਨੂੰ ਲਾਵਾਂਗੇ ਪਾਣੀ, ਕਿਉਂਕਿ ਅਸੀਂ ਹਲਦੀ ਭਰਨੀ ਆ ਆਹ ਨਾਲ ਨਾਲ, ਫਿਰ ਇਹ ਰੋਣਾ ਰੂਣਾ ਪੈਂਦੀ ਆ ਇੱਧਰ ਨੂੰ। ਇਹਨੇ ਸਪਰੇਅ ਕੀਤੀ ਵੀ ਤਾਂ ਕਰਕੇ ਐਵੇਂ ਕਿਸੇ ਦਾ ਨੁਕਸਾਨ ਜ਼ਰੂਰ ਕਰਨਾ ਜੀ ਫਿਰ। ਤਾਂ ਕਰਕੇ ਫਿਰ ਜੇ ਰੋਣ ਪੈ ਵੀ ਗਈ, ਫਿਰ ਕੋਈ ਚੱਕਰ ਵੀ ਨਹੀਂ ਹੈਗਾ। ਹਲਦੀ ਪੱਟ ਕੇ ਇੱਥੇ ਦੇਖਦੇ ਜੀ, ਗੰਨਾ ਬੀਜਣ ਦੀ ਸਲਾਹ ਏ ਵੀ ਆ ਇੱਕ ਕਿਆਰਾ ਸਿੱਧਾ ਗੰਨੇ ਦਾ ਬੀਜੀਏ, ਕਿਉਂਕਿ 2 ਸਾਲ ਦੀ ਹਲਦੀ ਹੋ ਗਈ ਆਪਣੀ ਇਹ। ਪਿਛਲੇ ਸਾਲ ਅਸੀਂ ਪੱਟੀ ਨਹੀਂ ਹੈਗੀ, ਐਤਕੀ ਪੱਟ ਦੇਣੀ ਹੈ ਸਾਰੀ। ਤੇ ਬਾਕੀ ਨਾਲੇ ਜਿਹੜੇ ਬੂਟੇ ਪਟਾਏ ਤੇ ਜੀ, ਉਹ ਵੀ ਆਪਣੇ ਜੰਮੇ ਆਏ ਆ। ਦੇਖੋ ਜੀ ਨਾਲ ਨਾਲ। ਆਹ ਦੇਖੋ ਜੀ, ਪਾਪੂਲਰ ਦੇ ਬੂਟੇ ਸਾਰੇ ਨਿਕਲ ਆਏ ਵੇ। ਇਹ ਵੀ ਛਾਂਟ ਕੇ ਰੱਖ ਹੋਣਾ ਜੀ, ਨਾਲੇ ਇਹਦੇ ਟੋਏ ਟੂਏ ਪੂਰ ਹੋ ਜੂਗੇ, ਨਾਲੇ ਵਾਹ ਹੋ ਜੂਗਾ ਜੀ। 2 ਸਾਲ ਹੋ ਗਏ ਇਹਨੂੰ ਵਾਹ ਵੀ ਨਹੀਂ ਹੋਇਆ ਇੱਧਰ ਤੇ, ਵਾਹੀ ਹੋ ਜੂਗੀ ਇਹਦੀ। ਤੇ ਬਾਕੀ ਚੱਲਦੇ ਜੀ ਉੱਧਰ ਨੂੰ, ਨੱਕੇ ਨੁੱਕੇ ਕਰੀਏ ਸੈੱਟ, ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਲੋ ਜੀ, ਮੋਟਰ ਦਿੱਤੀ ਹੈ ਚਲਾ ਤੇ ਖਾਲੀ ਵੀ ਐਨ ਕਰਤੀ ਸਾਫ਼ ਪੱਤੇ ਪੁੱਤਿਆਂ ਦੀ। ਉਹ ਦੇਖੋ ਢੇਰ ਲੱਗਿਆ ਪੱਤਿਆਂ ਦਾ। ਇੱਕ ਵਾਰ ਖਾਲੀ ਚੱਲਣ ਦਾ ਹੀ ਹੈ ਬਸ। ਤੇ ਬਾਕੀ ਆਹ ਨੱਕਾ ਖੁੱਲ੍ਹਾ ਤਾ, ਇਹ ਵੀ ਲਾ ਤਾ ਜੀ। ਤੇ ਆਹ ਨੂੰ ਛੱਡਿਆ ਜੀ ਕਣਕ ਨੂੰ ਪਾਣੀ, ਆਹ ਵਾਲੀ ਨੂੰ।
ਇਹ 6 ਤਰੀਕ ਦੀ ਬਿਜਾਈ ਹੋਈ ਵੀ ਜੀ ਇਹ ਵਾਲੀ ਕਣਕ ਦੀ। ਤਕਰੀਬਨ ਹੋ ਗਈ ਅੱਜ 22-23 ਦਿਨਾਂ ਦੀ ਹੋ ਗਈ ਕਣਕ। ਇਹਦੇ ਵਿੱਚ ਘਾਹ ਜਿਹਾ ਬਹੁਤ ਹੈ ਜੀ, ਗੁੱਲੀ ਡੰਡਾ ਜਿਹਾ। ਦੇਖੋ ਜੀ, ਆਹ ਸਾਰਾ ਗੁੱਲੀ ਡੰਡਾ ਖੜਾ ਵਿੱਚ ਇਹਦੇ। ਤਾਂ ਕਰਕੇ ਇਹਨੂੰ ਪਾਣੀ ਲਾਇਆ ਜੀ, ਕਿਉਂਕਿ ਇਹ ਧਾਨ ਵਾਲਾ ਖੇਤ ਹੈ, ਇਹਨੂੰ ਬੱਤ ਆਣੀ ਲੇਟ ਆ। ਪਹਿਲਾਂ ਫਿਰ ਤਾਂ ਹੀ ਇੱਧਰ ਛੱਡਿਆ ਪਾਣੀ, ਕਿਉਂਕਿ ਉੱਧਰ ਤਾਂ ਹੈਗਾ ਰੇਤਾ ਪਰਲੀ ਸਾਈਡ। ਬਸ ਆਪਣਾ ਇੱਕ ਉਹ ਟੱਕ ਰਹਿ ਗਿਆ ਜੀ ਪਾਣੀ ਵਾਲਾ, ਤੇ ਬਾਕੀ ਇੱਕ ਉਹ ਜਿਹੜਾ ਮੋਟਰ ਦੇ ਕੋਲ ਹੈ, ਉੱਥੇ ਰਹਿ ਗਿਆ। ਉੱਧਰ ਤਾਂ ਆਪਣਾ ਲੱਗ ਗਿਆ। ਤੇ ਕੱਲ੍ਹ ਖਾਦ ਵੀ ਗੇਰਤੀ ਤੀ ਜੀ, ਕੱਲ੍ਹ ਵੀਡੀਓ ਬਣੀ ਨਹੀਂ ਹੈਗੀ। ਤੇ ਆਪਣੀ ਕੱਲ੍ਹ ਉੱਧਰ ਸਤੀ ਵਾਲੇ ਖੇਤ 'ਚ ਖਾਦ ਗਿਰ ਗਈ ਤੀ, ਬੂਟਿਆਂ ਨੂੰ ਵੀ ਪੈ ਗਈ ਤੀ, ਕਣਕ ਨੂੰ ਵੀ ਪਾਤੀ। ਤੇ ਆਹ ਆਪਣਾ ਹੈਗਾ ਜੀ ਤਿਲਾਂ ਵਾਲਾ ਖੇਤ, ਇਹ 'ਚ ਪਹਿਲਾਂ ਤਿਲ ਬੀਜਦੇ ਹੁੰਦੇ ਤੇ ਸਿਆਣੇ, ਤਾਂ ਕਰਕੇ ਫਿਰ ਇਹਦਾ ਨਾਮ ਹੀ ਤਿਲਾਂ ਵਾਲਾ ਖੇਤ ਰੱਖਤਾ। ਤੇ ਇਹਦੇ ਵਿੱਚ ਜੀ ਇੱਕ ਫਾਂਟ ਗਈ ਖਾਦ ਦੀ, ਇੱਕ ਕੁ ਫਾਂਟ ਮਾਰੀ ਗਈ ਵਿੱਚ ਵੜ ਕੇ ਜਦ ਦੇਖਿਆ ਜੀ, ਵਿੱਚ ਗਿੱਲਾ ਬਹੁਤ ਹੈ, ਪਾਣੀ ਲੱਗਿਆ ਵਾ ਕਣਕ ਨੂੰ, ਹੋਇਆ ਪੈਰ ਗੱਡਦੇ ਤੇ, ਕਿਉਂਕਿ ਜਿੱਥੇ ਪੈਰ ਰੱਖ ਹੋ ਗਿਆ ਜੀ, ਕਣਕ ਜਿਹੜੀ ਪੈਰ ਥੱਲੇ ਆ ਗਈ, ਫਿਰ ਉਹ ਦੁਬਾਰਾ ਉੱਠਣੀ ਨਹੀਂ ਤੀ, ਗਿੱਲਾ ਜ਼ਿਆਦਾ ਤਾ ਖੇਤ, ਪੈਰ ਖੁੱਭਦਾ ਤਾ। ਫਿਰ ਇਹ ਤਾਂ ਕਰਕੇ ਇਹਦੇ ਵਿੱਚ ਰੁਕ ਗਏ ਹੁਣ ਸਿੱਟਣ ਤੇ। ਆਪਣੀ ਯੂਰੀਆ ਮੋਟਰ ਦੇ ਵਿੱਚ ਹੀ ਪਈ, ਉੱਧਰ ਕੋਠੇ 'ਚ ਰੱਖੀ ਵੀ, ਉਹ ਦੋ ਕੁ ਦਿਨ ਤੱਕ ਸਿੱਟਾਂਗੇ ਇਹ 'ਚ, ਤਿਲਾਂ ਵਾਲੇ ਖੇਤ 'ਚ। ਤੇ ਬਾਕੀ ਮੈਂ ਕਿਹਾ ਜਾਨੂੰ ਆਹ ਖੇਤ ਅੱਜ ਭਰ ਦਈਏ ਆਪਣਾ। ਇਹਨਾਂ ਟਾਈਮ ਤਾਂ ਨਹੀਂ ਬਹੁਤ ਲੈਣਾ, 4 ਕੁ ਕਨਾਲ ਦੀ ਖੱਤਾ ਇਹ। ਬਸ ਦੋ ਕਿਆਰੇ ਪਾਏ ਵੀ ਜੀ, ਇੱਕ ਵੱਟ ਪਾਈ ਵੀ ਇਹਦੇ ਵਿੱਚ। ਤੇ ਇਹਦੇ ਬੂਟਿਆਂ ਨੂੰ ਵੀ ਜੀ ਖਾਦ ਪਾਈ ਵੀ ਤੀ ਇਹਦੇ ਵਿੱਚ। ਆਹ ਦੇਖੋ ਜੀ, ਜਿੱਥੇ ਜਿੱਥੇ ਖਾਦ ਪਾਈ ਵੀ, ਆਹ ਦੇਖੋ ਜੀ, ਹਜੇ ਖਾਦ ਐਦੀ ਪਈ। ਜਦੋਂ ਬਿਜਾਈ ਕੀਤੀ ਤੀ, ਬਿਜਾਈ ਟਾਈਮ ਵੀ ਅਸੀਂ ਖਾਦ ਪਾਉਂਦੇ ਸੀ ਬੂਟਿਆਂ ਦੇ ਨਾਲ ਮੁੱਠੀ ਮੁੱਠੀ। ਤੇ ਬਾਕੀ ਜਦੋਂ ਹੁਣ ਦੋ ਛਿੱਟੇ ਯੂਰੀਏ ਦੇ ਲਾਣੇ, ਯੂਰੀਆ ਵੀ ਨਾਲ ਇੱਕ ਇੱਕ ਮੁੱਠੀ ਪਾਣੀ ਜੀ ਅਸੀਂ। ਪਹਿਲਾਂ ਇਹਦੇ ਵਿੱਚ ਪਾਤੀ ਅਸੀਂ DAP ਮੁੱਠੀ ਮੁੱਠੀ, ਤੇ ਹੁਣ ਪਾਵਾਂਗੇ ਜੀ ਫਿਰ ਇਹਦੇ ਬਾਅਦ ਯੂਰੀਆ। ਤਾਂ ਕਰਕੇ ਇਹਨੂੰ ਪਹਿਲਾਂ ਪਾਣੀ ਸ਼ੁਰੂ ਕਰਤਾ ਜੀ। ਤੇ ਪਾਣੀ ਲਾ ਕੇ ਜਾਨੂੰ ਇਹਨੂੰ 10 ਕੁ ਦਿਨ ਲੈ ਲੈਣੇ ਨਾ ਬੱਤ ਆਉਣ 'ਚ। ਫਿਰ ਇਹ 'ਚ ਯੂਰੀਆ ਸਿੱਟ ਕੇ ਜੀ ਮਗਰੇ ਬਸ ਸਪਰੇਅ ਮਾਰ ਦੇਣੀ ਘਾਹ ਵਾਲੀ। ਫਿਰ ਉਹਦੇ ਬਾਅਦ ਲਾਵਾਂਗੇ ਜੀ ਪਾਣੀ ਜਾਨੂੰ, ਉਹੀ 15-20 ਦਿਨ ਹੋਣੇ ਜਾਨੂੰ, ਫਿਰ ਪਾਣੀ ਲੱਗ ਪੈਣਾ ਕਣਕਾਂ ਨਾ ਮੰਗਣ। ਤੇ ਬੂਟਿਆਂ ਕਰਕੇ ਅਸੀਂ ਪਾਣੀ ਜ਼ਿਆਦਾ ਲਾਉਂਦੇ, ਘੱਟੋ ਘੱਟ ਵੀ ਅਸੀਂ ਚਾਰ ਪੰਜ ਪਾਣੀ ਲਾਉਂਦੇ ਜੀ ਆਰਾਮ ਨਾਲ ਹਰੇਕ ਸਾਲ ਇਹ ਕਣਕ ਨੂੰ। ਚਾਹੇ ਕਣਕ ਮੰਗੇ ਚਾਹੇ ਨਾ ਮੰਗੇ, ਬੂਟਿਆਂ ਕਰਕੇ ਬਹੁਤ ਲੋੜ ਹੈ ਜੀ ਪਾਣੀ ਦੀ, ਕਿਉਂਕਿ ਆ ਹੁਣ ਪੱਤਾ ਝੜ ਜਾਣਾ ਇਹਦਾ ਬੂਟਿਆਂ ਦਾ। ਫਿਰ ਉਹਦੇ ਬਾਅਦ ਫਰਵਰੀ 'ਚ ਮੋਲ ਫੇਰ ਲੱਗ ਪੈਂਦੇ ਫੁੱਟਣ, ਫਰਵਰੀ ਦੇ ਐਂਡ ਤੱਕ। ਫਿਰ ਪਾਣੀ ਪੂਰਾ ਖਿੱਚਦਾ ਜੀ ਬੂਟਾ, ਜਿੰਨਾ ਪਾਣੀ ਪਹਿਲਾਂ ਪੀਤਾ ਬੰਦਾ, ਉਹਦੇ ਨਾਲ ਬਹੁਤ ਅਸਰ ਦਿਖਾਉਂਦਾ ਜੀ ਬੂਟਾ। ਬੂਟਿਆਂ ਵਾਲੀ ਕਣਕ ਨੂੰ ਉੱਦਾਂ ਹੀ ਪਾਣੀ ਜ਼ਿਆਦਾ ਹੀ ਚਾਹੀਦਾ ਜੀ।
ਤੇ ਬਾਕੀ ਆ ਗਈ ਜੀ ਉੱਪਰ ਤਾਏ ਹੋਣਾਂ ਵਾਲੀ ਕਣਕ, ਇਹ ਵੀ ਇੱਕੋ ਦਿਨ ਦੀ ਬਿਜਾਈ ਹੈ ਦੋਹਾਂ ਦੀ, ਸੇਮ ਹੈ। ਤੇ ਉਹ ਪਰਲਾ ਖੱਤਾ ਇਹਦਾ ਬਹੁਤ ਹਰਿਆਈ ਮਾਰਦਾ, ਉਹ ਵੀ ਇੱਕੋ ਦਿਨ ਬੀਜਿਆ ਵਾ ਜੀ। ਇਹ ਪਤਾ ਨਹੀਂ ਕਿਆ ਚੱਕਰ ਹੈ, ਜਾਂ ਤਾਂ ਉੱਧਰ ਖਾਦ ਜ਼ਿਆਦਾ ਪਾਈ ਵੀ ਜਾਂ ਉੱਧਰ ਖਾਦ DAP ਪਾਈ ਵੀ ਹੋਣੀ, ਇੱਧਰ ਪਾਈ ਨਹੀਂ ਹੋਣੀ, ਤਾਂ ਹੋਣਾ ਜੀ, ਪਤਾ ਤਾਂ ਹੈ ਨਹੀਂ ਬਾਕੀ। ਤੇ ਇੱਧਰ ਆਪਣੇ ਆਲੂ ਵੀ ਮਰਨ ਲੱਗ ਪਏ ਜੀ ਹੁਣ ਪੂਰੇ, ਘਾਹ ਵੀ ਐਨ ਮਰ ਗਿਆ ਆਲੂਆਂ ਦਾ। ਤੇ ਲਸਣ ਦੀ ਵੀ ਨਾਲ ਦੀ ਨਾਲੇ ਕਰਤੀ ਜੀ ਗਡਾਈ, 2 ਦਿਨ ਲੱਗ ਗਏ ਲਸਣ ਦੀ ਗਡਾਈ ਚੱਲਦੀ ਨੂੰ। ਦੋਏ ਵੱਟਾਂ ਦੀਆਂ ਪਰ ਲਸਣ ਦੀਆਂ, ਐਨ ਜ਼ਿੰਦਗੀ ਬਣਾਤੀ ਲਸਣ ਦੀ। ਆ ਦੇਖੋ, ਐਨ ਸਾਫ਼ ਕਰਤਾ। ਤੇ ਲਸਣ ਵੀ ਬਹੁਤ ਸੋਹਣਾ ਜੀ ਖੜਾ। ਬਾਕੀ ਯੂਰੀਆ ਮਾਰਤੀ ਮਾੜੀ ਮਾੜੀ, ਆ ਦੇਖੋ ਜੀ ਗੱਭੇ ਗੱਭੇ ਕੇਰੀ ਵੀ, ਲਸਣ ਦੀ ਜੜ੍ਹ 'ਚ ਨਹੀਂ ਕੇਰੀ, ਗੱਭੇ ਗੱਭੇ ਕੇਰਤੀ ਤੀ। ਲਸਣ ਪੂਰਾ ਵਧੀਆ ਖੜਾ। ਬਾਕੀ ਇੱਧਰ ਆਪਣੀ ਜਵੀ ਆ ਗਈ, ਇਹ ਵੀ ਐਨ ਛਾਲਾਂ ਮਾਰਦੀ ਪੂਰੀਆਂ। ਤੇ ਆਲੂਆਂ ਦੀ ਵੀ ਗਡਾਈ ਜੀ ਨਾਲ ਦੀ ਨਾਲੇ ਕਰਦੇ। ਉਹ ਗੁੜਤੀਆਂ ਅੱਗੇ ਵਾਲੀਆਂ ਦੋ ਲਾਈਨਾਂ ਆਹ। ਤੇ ਬਾਕੀ ਜਿਹੜਾ ਸਪਰੇਅ ਮਾਰੀ ਤੀ ਉਹਦਾ ਪੂਰਾ ਅਸਰ ਹੈ ਜੀ ਆਲੂਆਂ 'ਚ, ਘਾਹ ਵਾਲੀ ਸਪਰੇਅ ਦਾ। ਤੇ ਬਾਕੀ ਦਿਖਾਉਂਦੇ ਜੀ ਤੁਹਾਨੂੰ, ਚੱਲਦੇ ਅੱਗੇ ਅੱਗੇ ਕੰਮ ਕਾਰ। ਲੋ ਜੀ, 1.5 ਘੰਟਾ ਹੋ ਗਿਆ ਪਾਣੀ ਪੈਂਦੇ ਨੂੰ ਇੱਕ ਕਿਆਰੇ 'ਚ, ਤਕਰੀਬਨ ਹਜੇ ਘੰਟਾ ਕੁ ਹੋਰ ਲੱਗ ਜਾਣਾ। ਹਜੇ ਅੱਧਾ ਕੁ ਕਿਆਰਾ ਭਰਿਆ ਜੀ, ਹਜੇ ਆਹ ਸੁੱਕਾ ਪਿਆ ਇੱਧਰ ਸਾਰਾ, ਤੇ ਉੱਧਰ ਉਹ ਨਾਲ ਨਾਲ ਸਾਰਾ ਸੁੱਕਾ ਪਿਆ ਜੀ ਇਹਦਾ। ਤੇ ਬਾਕੀ ਆਹ ਵਾਲਾ ਕਿੱਲਾ ਰਹਿ ਗਿਆ ਜੀ ਆਪਣਾ ਹਜੇ ਖਾਦ ਨੂੰ। ਇਹ 'ਚ ਨਹੀਂ ਗਿਰੀ ਖਾਦ, ਉਹ ਪਰਲੇ 'ਚ ਵੀ ਗਿਰ ਗਈ ਕੱਲ੍ਹ, ਤੇ ਇੱਧਰ ਹੀ ਪਰਸੋਂ ਗੇਰਤੀ ਤੀ। ਤੇ ਆਹ ਜਿਹਾ ਹੈਗਾ ਗਿੱਲਾ ਖੇਤ, ਇਹ 'ਚ ਧੁੱਪ ਵੀ ਘੱਟ ਲੱਗਦੀ, ਕਿਉਂਕਿ ਇਹਦਾ ਪੱਤਾ ਵੀ ਹਜੇ ਤਕਰੀਬਨ ਬਹੁਤ ਖੜਾ, ਸਾਰਾ ਹੀ ਖੜਾ ਇੱਕ ਪੱਤਾ ਬੂਟੇ ਦਾ। ਝੜਦਾ ਵੀ ਬਥੇਰਾ ਏ। ਹੁਣ ਆਹ ਦੇਖ ਲਓ ਜੀ, ਕਣਕ 'ਚ ਪੱਤਾ ਹੀ ਪੱਤਾ ਪਿਆ ਸਾਰੀ 'ਚ। ਜਦ ਇਹਨੂੰ ਦੂਆ ਪਾਣੀ ਲੱਗ ਜਾਣਾ, ਉਹ ਤੇ ਬਾਅਦ ਪੱਤਾ ਗਲਣਾ ਇਹਦਾ। ਜਦ ਤੱਕ ਦੂਏ ਪਾਣੀ ਤੱਕ ਤਾਂ ਸਾਰਾ ਝੜੇ ਜਾਊਂਗੇ ਜਦ ਤੱਕ। ਤੇ ਬਾਕੀ ਚੱਲਦਾ ਜੀ ਕੰਮ ਕਾਰ ਪਾਣੀ ਦਾ। ਤੇ ਇੱਧਰ ਆਪਣਾ ਜੈਕੀ ਵੀ ਆਇਆ ਵਾ ਅੱਜ, ਇਹ ਵੀ ਨਾਲੇ ਆ ਗਿਆ ਮੇਰੇ।
ਇੱਕ ਕਿਆਰਾ ਆਪਣਾ ਭਰ ਗਿਆ ਤੇ ਦੂਜੇ ਨੱਕਾ ਵੱਢਤਾ। ਇਹ 8 ਵਜੇ ਦੀ ਚਲਾਈ ਜੀ ਮੋਟਰ, 1 ਵੱਜ ਗਿਆ। 4 ਘੰਟੇ ਲੱਗ ਗਏ ਪੂਰੇ ਇੱਕ ਕਿਆਰੇ ਨੂੰ। ਮਤਲਬ ਕਿ ਪਰਲਾ ਕਿਆਰਾ ਹੈ ਵੀ ਬੜਾ ਹੀ ਤਾ। ਪਰਲਾ ਹੈਗਾ ਜੀ ਤੁਹਾਡਾ ਚਾਰ ਲਾਈਨਾਂ ਦਾ ਕਿਆਰਾ, ਇਹ ਹੈਗਾ ਆਪਣਾ ਦੋ ਲਾਈਨਾਂ ਦਾ ਕਿਆਰਾ। ਇੱਕ ਰੂਟਾਵੇਟਰ ਵਾਲਾ ਖੇਤ ਹੈ ਜੀ, ਰੂਟਾਵੇਟਰ ਨਾਲ ਬਿਜਾਈ ਕੀਤੀ ਵੀ ਤੇ ਸੁਹਾਗਾ ਅਸੀਂ ਮਾਰਿਆ ਨਹੀਂ ਤਾ, ਤਾਂ ਕਰਕੇ ਟਾਈਮ ਵੀ ਤਾਂ ਵੀ ਜ਼ਿਆਦਾ ਲੱਗਦਾ ਟਾਈਮ ਪਹਿਲੇ ਪਾਣੀ ਨੂੰ। ਮਤਲਬ ਕਿ ਕਿਆਰਾ ਐਨ ਫੁੱਲ ਕਰਤਾ ਸੀ, ਕਿਉਂਕਿ ਬੂਟਿਆਂ ਨੂੰ ਵੀ ਪਾਣੀ ਜ਼ਰੂਰੀ ਹੈ, ਤਾਂ ਕਰਕੇ। ਆਹ ਇੱਧਰ ਵਾਲੀ ਸਾਈਡ ਪਰ ਪਹਿਲਾਂ ਚੜ੍ਹਦਾ ਨਹੀਂ ਹੁੰਦਾ ਤਾ ਜੀ ਪਾਣੀ, ਆਹ ਨਾਲ ਨਾਲ ਆਹ ਵਾਲੀ ਸਾਈਡ ਹੈ ਜਿਹੜਾ, ਇੱਥੇ ਪਹਿਲਾਂ ਪਾਣੀ ਕਦੇ ਨਹੀਂ ਤਾ ਚੜ੍ਹਿਆ। ਉਹ ਰਹਿ ਗਿਆ ਮਾੜਾ ਜਿਹਾ ਸੁੱਕਾ, ਉੱਥੇ ਨੂੰ ਸਲਾਬ ਪੁੱਜ ਜਾਣੀ। ਦੇਖ ਲਓ ਜੀ ਪਾਣੀ ਕਿਹੜੇ ਹਿਸਾਬ ਨਾਲ ਖੜ੍ਹਾ ਐ, ਧਾਨਾਂ ਵਾਂਗੂ ਖੜ੍ਹਾਤਾ ਪਾਣੀ ਕਣਕ 'ਚ। ਇਹ ਤਾਂ ਪੀ ਜਾਣਾ ਜੀ ਖੇਤ ਨੇ, ਕੱਲ੍ਹ ਤੱਕ ਐਨ ਸੁੱਕ ਜਾਣਾ ਜੀ ਇਹਨੇ, ਕਿਉਂਕਿ ਬੂਟਿਆਂ ਨੂੰ ਜ਼ਰੂਰੀ ਤਾਂ ਜੀ, ਖਾਦ ਪਾਈ ਤੀ ਇਹਨੂੰ ਬੂਟਿਆਂ ਨੂੰ, ਤਾਂ ਕਰਕੇ ਪਾਣੀ ਐਨ ਪੂਰਾ ਭਰ ਕੇ ਲਾਇਆ ਪਹਿਲਾਂ, ਨਾਲੇ ਵੱਟਾਂ ਪੱਕ ਜੂਗੀਆਂ। ਫਿਰ ਦੂਆ ਪਾਣੀ ਤਾਂ ਬਾਅਦ 'ਚੋਂ ਪਤਲਾ ਪਤਲਾ ਹੀ ਘੁਮਾਏ ਕਰਨਾ ਜੀ, ਕਿਉਂਕਿ ਇੱਕ ਵਾਰ ਖੇਤ ਪੂਰਾ ਭਰ ਕੇ ਲਾਉਣ ਦਾ ਇਹ ਵੀ ਫਾਇਦਾ ਏ, ਜਿਹੜਾ ਰੂਟਾਵੇਟਰ ਨਾਲ ਪੋਲਾ ਹੁੰਦਾ ਜੀ ਖੇਤ, ਉਹ ਹੁਣ ਐਨ ਜਿੱਕ ਵੱਧ ਜਾਣਾ ਉਹਦਾ ਵਧੀਆ। ਫਿਰ ਅਗਲੇ ਪਾਣੀ ਨੂੰ ਬਹੁਤਾ ਉਹ ਨਹੀਂ ਕਰਨਾ ਹੈਗਾ, ਅਗਲੇ ਪਾਣੀ ਐਨ ਪੂਰਾ ਪਤਲਾ ਪਤਲਾ ਜਾਣਾ। ਲੈਵਲ ਹੋਏ ਵੇ ਜੀ ਆਪਣੇ ਖੇਤ ਇਹ ਸਾਰੇ ਹੀ। ਤੇ ਬਸ ਹੁਣ ਅਗਲੇ ਕਿਆਰੇ 'ਚ ਛੱਡਤਾ ਪਾਣੀ। ਤੇ ਬਾਕੀ ਨਾਲ ਦੀ ਨਾਲ ਇਹ ਭਰ ਕੇ ਜੀ, ਫਿਰ ਉਹਤੇ ਬਾਅਦ ਉਹ ਵਾਲਾ ਨੱਕਾ ਖੋਲ੍ਹਣਾ। ਉਹ ਨੱਕਾ ਖੋਲ੍ਹ ਕੇ ਫਿਰ ਖਾਲੀ ਨੂੰ ਪਾਣੀ ਛੱਡਣਾ ਜੀ ਇੱਕ ਵਾਰ ਉਹਨੂੰ, ਜਿਹੜੀ ਉਹ ਖਾਲੀ ਜਾਂਦੀ ਸਿੱਧੀ ਉਹ। ਮਸਰੀ ਨੂੰ ਅਸੀਂ ਪਾਣੀ ਲਾਣਾ ਨਹੀਂ ਹੈਗਾ, ਮਸਰੀ ਨੂੰ ਪਾਣੀ ਲਾਵਾਂਗੇ ਜੀ ਅਗਲੇ ਮਹੀਨਾ। ਬਾਕੀ ਦੇਖ ਲਾਂਗੇ ਉੱਥੇ ਜਾ ਕੇ, ਮੰਗਦੀ ਆ ਮਸਰੀ ਪਾਣੀ ਤਾਂ ਲਾ ਦੇਣਾ, ਨਹੀਂ ਲਾਣਾ ਨਹੀਂ ਹੈਗਾ। ਕਿਉਂਕਿ ਪਿਛਲੇ ਸਾਲ ਗੋਲਡੀ ਨੇ ਬੀਜੀ ਤੀ ਮਸਰੀ, ਉਹਨੇ ਇੱਕੇ ਪਾਣੀ ਲਾਇਆ, ਮਸਰੀ ਬਹੁਤ ਵਧੀਆ ਹੋਈ ਉਹਦੀ। ਇਹਨੂੰ ਪਾਣੀ ਵੀ ਘੱਟੇ ਮੰਗਦੀ ਮਸਰੀ ਉੱਦਾਂ, ਬਾਕੀ ਉਹ ਵੀ ਦਿਖਾਵਾਂਗੇ। ਚਲੋ ਜੀ, ਇਹ ਭਰਦੇ ਆ ਹੁਣ, ਭਰ ਕੇ ਇਹ ਫਿਰ ਅਗਲੀ ਨੱਕਾ ਖੋਲ੍ਹਦੇ, ਉੱਧਰ ਵਾਲਾ ਬੰਦ ਕਰ ਦੇਣਾ, ਇੱਧਰ ਵਾਲਾ। ਇੱਕ ਵਾਰ ਖਾਲ ਗਿੱਲੀ ਕਰਕੇ ਫਿਰ ਉਹਦੇ ਬਾਅਦ ਹੀ ਛੱਡਣਾ ਜਵੀ ਨੂੰ ਪਾਣੀ। ਜਵੀ ਵੀ ਆਪਣੀ ਪਾਣੀ ਮੰਗਦੀ, ਧੁੱਪ ਵੀ ਬਹੁਤ ਤੇਜ਼ ਪੈਂਦੀ। ਤੇ ਬਾਕੀ ਸਰ੍ਹੋਂ ਦੇਖੋ ਜੀ ਕਿੰਨੀ ਵਧੀਆ ਲੱਗਦੀ, ਐਨ ਉੱਪਰ ਤਿਤਲੀਆਂ ਤਿਤਲੀਆਂ ਘੁੰਮਦੀਆਂ ਸਾਰੀ ਸਰ੍ਹੋਂ 'ਚ।
ਇੱਧਰ ਵਾਲਾ ਜਿਹੜਾ ਭਰਿਆ ਵਾ ਤਾ ਆਪਣਾ, ਅਸੀਂ ਇੱਧਰ ਪਿਛਲੀ ਸਾਈਡ ਤੇ ਪਾਣੀ ਕੱਢਤਾ ਇਹਦਾ, ਇੱਧਰ ਵਾਲੇ ਕਿਆਰੇ ਚ ਨੂੰ, ਤੇ ਉੱਧਰ ਤੇ ਨੱਕਾ ਵੱਢਿਆ ਵਾ, ਉਹ ਵੀ ਉੱਧਰ ਤੇ ਵੀ ਪਾਣੀ ਇੱਧਰ ਨੂੰ ਆਉਂਦਾ। ਤੇ ਜਾਨੂੰ ਆਹ ਪਿੱਛੇ ਪਿੱਛੇ ਸਾਰਾ ਇਹਨਾਂ ਭਰ ਦੇਣਾ, ਨਾਲੇ ਇਹਦਾ ਪਾਣੀ ਜ਼ਿਆਦਾ ਪੈ ਗਿਆ ਤਾ ਜੀ ਕਿਆਰੇ 'ਚ, ਕਿਉਂਕਿ ਅਸੀਂ ਲੰਘ ਗਏ ਘਰ ਨੂੰ, ਘਰਾਂ ਰਿਸ਼ਤੇਦਾਰ ਜਿਹੇ ਆਏ ਵੇ ਤੇ ਤਾਂ ਕਰਕੇ। ਫੇਰ ਇੱਧਰ ਵਾਲੇ ਦਾ ਹੁਣ ਤਾਂ ਹੀ ਪਾਣੀ ਇੱਧਰ ਤੇ ਕੱਢਿਆ, ਕਿਉਂਕਿ ਇੱਕ ਇੱਧਰ ਵੀ ਦੇਖ ਲਿਆ, ਸਾਰਾ ਲਾਗ ਲਾਗ ਸਾਰਾ ਭਰ ਗਿਆ ਵਾ ਇਹ। ਤੇ ਬੂਟਿਆਂ ਸਾਰਿਆਂ ਨੂੰ ਪਾਣੀ ਚੜ੍ਹ ਗਿਆ ਆਲੇ ਦੁਆਲੇ। ਤੇ ਫੇਰ ਹੁਣ ਜਿੰਨਾ ਕੁ ਦੇਖਦੇ ਇੱਧਰ ਤੇ ਜਿਹੜਾ ਵਾਧੂ ਪਾਣੀ ਉਹ ਇੱਧਰ ਨੂੰ ਕੱਢ ਕੇ ਨਾਲੇ ਛੇਤੀ ਭਰ ਜੂਗਾ ਕਿਆਰਾ ਇੱਧਰ ਵਾਲਾ। ਫਿਰ ਉੱਧਰ ਵਾਲੀ ਕਣਕ ਦੇ ਵੀ ਦੇਖਦੇ ਜੀ, ਅੱਜ ਉੱਧਰ ਵਾਲੀ ਵੀ ਭਰੇ ਦੇਣੀ, ਕਿਉਂਕਿ ਪਾਣੀ ਬਥੇਰਾ ਮੋਟਰ ਦਾ, ਲਾਈਟ ਆਪਣਾ 24 ਘੰਟੇ ਜੀ ਉਰੇ ਮੋਟਰ ਦੀ। ਬਾਕੀ ਲਿਆਂਦਾ ਜੀ ਕਹੀ ਚੱਕ ਉੱਧਰ ਤੇ, ਜਾਨੂੰ ਨਿਕਲ ਲਵੇ ਇੱਧਰ ਤੇ ਪਾਣੀ ਹੈਗਾ ਜਿੰਨਾ ਕੁ ਨਿਕਲ ਹੁੰਦਾ, ਫਿਰ ਬਾਅਦ ਚੋਂ ਵੱਟ ਲਾ ਦੇਣੀ ਇਹ, ਕਿਉਂਕਿ ਫਿਰ ਜਾਂ ਉੱਧਰ ਦੇ ਪਾਣੀ ਨੇ ਭਰਨ ਲੱਗ ਪੈਣਾ, ਫਿਰ ਇਹਨਾਂ ਬੈਕ ਉੱਧਰ ਨੂੰ ਨਾ ਜਾਣ ਲੱਗ ਪਵੇ, ਤਾਂ ਕਰਕੇ ਫਿਰ ਇੱਥੇ ਤੇ ਮਿੱਟੀ ਚੱਕ ਕੇ ਜੀ ਉੱਥੇ ਲਾ ਦੂੰਗੇ ਨੱਕੇ ਪਰ। ਕਣਕ ਆਪਣੀ ਆ ਵੀ ਖੇਤ ਭਰ ਚੱਲਿਆ, ਬਸ ਆ ਰਹਿ ਗਿਆ ਖੂੰਜਾ ਜਿਹਾ, ਧਲੀ ਗਾ ਇੱਕ। ਬਾਕੀ ਉਹ ਪਰਲੇ ਕਿਆਰੇ ਦਾ ਜਿਹੜਾ ਪਾਣੀ ਕੱਢਤਾ ਤਾ ਇੱਧਰ ਨੂੰ, ਉਹਨਾਂ ਬਹੁਤ ਵਧੀਆ ਛੇਤੀ ਭਰ ਗਿਆ ਕਿਆਰਾ ਆਹ। 2 ਵੱਜ ਗਏ ਜੀ ਤਕਰੀਬਨ। ਤੇ ਬਾਕੀ ਆਪਾਂ ਨੇ ਉੱਧਰ ਵੀ ਵੱਟ ਨੱਕਾ ਮੋੜਤਾ, ਉਹ ਸਿਰੇ ਵਾਲਾ ਸਤੀ ਵਾਲਾ ਖੇਤ ਹੈ ਜਿਹੜਾ, ਉਹਦਾ ਨੱਕਾ ਮੋੜ ਕੇ ਜੀ ਵੱਟ ਹੀ ਸਿੱਧੀ ਕਰਤੀ ਉੱਧਰ ਨੂੰ ਸਾਰੀ ਖਾਲੀ। ਤੇ ਚਾਬੀ ਰੱਖਤੀ ਉੱਧਰ ਨੱਕੇ ਕੋਲ। ਬਸ ਆਹ ਭਰਨੇ ਵਾਲਾ ਹੀ ਆ, ਥੋੜ੍ਹਾ ਜਿਹਾ ਰਹਿ ਗਿਆ। ਬਸ ਇਹ ਭਰੇ ਤੇ ਛੱਡੀਏ ਜੀ ਫਿਰ ਪਾਣੀ ਉੱਧਰ ਨੂੰ, ਜਾਂ ਫਿਰ ਦੇਖਦੇ ਪਾਣੀ ਖਾਲੀ ਚੱਲਦੀ ਹੋਈ ਵਧੀਆ ਤਾਂ ਪਾਣੀ ਛੱਡ ਦੇਣਾ, ਨਹੀਂ ਫਿਰ ਖਾਲੀ ਗਿੱਲੀ ਕਰਕੇ ਮੋਟਰ ਕਰ ਦੇਣੀ ਬੰਦ, ਫਿਰ ਸਵੇਰ ਨੂੰ ਚਲਾਵਾਂਗੇ ਜੀ ਇੱਧਰ ਨੂੰ। ਬਾਕੀ ਆਪਣੀ ਵੀਡੀਓ ਜੀ ਅੱਜ ਦੀ ਇੰਨੀ ਕੁ ਤੀ। ਤੇ ਵੀਡੀਓ ਵਧੀਆ ਲੱਗੀ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਦੇ ਕਰੋ। ਕੋਈ ਗਲਤੀ ਹੋ ਗਈ ਤਾਂ ਉਹ ਵੀ ਕਮੈਂਟ 'ਤੇ ਦੱਸਦੇ ਕਰੋ। ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।